Doctor Pragya Jain IPS SSP Faridkot ਸਾਹਿਬ ਵੱਲੋਂ, ਐਸਐਸਪੀ ਫਰੀਦਕੋਟ ਵੱਲੋਂ ਜ਼ਿਲ੍ਹਾ ਫਰੀਦਕੋਟ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਨ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਤੇ ਅਸੀਂ ਸਾਰੇ ਗਜ਼ਟਿਡ ਅਫਸਰ, ਸਾਰੇ ਐਸਐਚਓ, ਸਾਰੇ ਚੌਂਕੀ ਇੰਚਾਰਜ ਆਦਿ ਪੂਰੀ ਤਨਦੇਹੀ ਨਾਲ ਡਿਊਟੀ ਕਰ ਰਹੇ ਹਾਂ, ਤਾਂ ਜੋ ਜ਼ਿਲ੍ਹਾ ਫਰੀਦਕੋਟ ਵਿੱਚ ਕੋਈ ਮਾੜੀ ਵਾਰਦਾਤ ਜਾਂ ਕੋਈ ਨਸ਼ੇ ਕਰਨ ਵਾਲਾ ਆਪਰੇਟ ਨਾ ਕਰ ਸਕੇ। ਇਸੇ ਲੜੀ ਦੇ ਤਹਿਤ ਇੰਸਪੈਕਟਰ ਸੀਆਈਏ ਇੰਸਪੈਕਟਰ ਅਮਰਿੰਦਰ ਸਿੰਘ ਦੀ ਨਿਗਰਾਨੀ ਹੇਠ ਏਐਸਆਈ ਪਰਮਿੰਦਰ ਸਿੰਘ ਸੀਆਈਏ ਫਰੀਦਕੋਟ ਵੱਲੋਂ ਸਮੇਤ ਪੁਲਿਸ ਪਾਰਟੀ ਨੇੜੇ ਗਡਾਊਂਡ ਵੀਰੇ ਵਾਲਾ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਇਹਨਾਂ ਨੇ ਦੋ ਆਦਮੀਆਂ ਨੂੰ ਰੋਕਿਆ ਤੇ ਰੋਕ ਕੇ ਸਰਚ ਕੀਤੀ ਤਾਂ ਉਹਨਾਂ ਪਾਸੋਂ ਇੱਕ ਭੂਰੇ ਰੰਗ ਦਾ ਪਿਸਟਲ ਮਾਰਕਾ ਗਲੌਕ 9 MM ਸਮੇਤ ਇੱਕ ਮੈਗਜ਼ੀਨ, ਦੋ ਰੌਂਦ, ਇੱਕ ਰੌਂਦ ਜਿੰਦਾ ਤੇ ਦੋ ਖੋਲ ਬਰਾਮਦ ਹੋਏ। ਇਹਨਾਂ ਦੀ ਪੁੱਛਗਿੱਛ ਕਰਦੇ ਨੇ ਆਪਦਾ ਨਾਮ ਕਰਨ ਕੁਮਾਰ ਏਲੀਅਸ ਨੈਂਸੀ ਪੁੱਤਰ ਵਿਜੇ ਕੁਮਾਰ ਤੇ ਦੂਸਰੇ ਨੇ ਆਪਣਾ ਨਾਮ ਸੁਨੀਲ ਕੁਮਾਰ ਦੱਸਿਆ ਤੇ ਦੋਨੇ ਬਿਲਵੀਰ ਬਸਤੀ ਦੇ ਰਹਿਣ ਵਾਲੇ ਆ। ਇਹਨਾਂ ਦਾ ਜਿਹੜਾ ਨੈਂਸੀ ਹੈ, ਇਹਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਧਾਰਾਵਾਂ ਤਹਿਤ ਪੰਜ ਮੁਕੱਦਮੇ ਜਿਹੜੇ ਦਰਜ ਨੇ। ਇਹਨੂੰ ਅੱਜ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਚੰਗੀ ਤਰ੍ਹਾਂ ਪੁੱਛਗਿੱਛ ਕਰਕੇ ਇਹਦੇ ਬੈਕਵਰਡ ਲਿੰਕ ਨੂੰ ਖੰਗਾਲ ਕੇ ਉਹਦੇ ਤੋਂ ਹੋਰ ਬਰਾਮਦਗੀ ਹੋਣ ਦੀ ਆਸ ਹੈ।